ਆਹ ਤਾਂ ਮੈਂ ਖੇਡਾਂ ਜੀਆਂ ਖੇਡਣ ਵਾਲੀ ਗੱਲ ਵਾ। ਕਿੰਨੀ ਵਾਰ ਕਿਹਾ ਵਾ ਵੀ ਆਹ ਡਾ ਡੂ ਲਓ ਹਾਂ ਤੇ, ਪਰ ਕਿੱਥੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਜੋਤੀ। ਬੜੀ ਪਰਾਂ ਪਰਾਂ ਲੰਘਣ ਡਈ, ਕੀ ਗੱਲ ਆ ਇੰਨੀ?
ਮੈਂ ਚੱਲੀ ਸੀ ਸ਼ਿੰਦੋ ਆਂਟੀ ਘਰ।
ਇੰਨੀ ਛੇਤੀ ਆ ਤੈਨੂੰ?
ਕੰਮ ਸੀ ਕੋਈ ਜ਼ਰੂਰੀ।
ਆ ਚੱਲੀਏ, ਚਾਹ ਚੂਹ ਬਣਾਉਨੇ ਆ।
ਫੇਰ ਕਿਤੇ ਆਉਂਗੀ ਮੈਂ, ਕੰਮ ਆ ਜ਼ਰੂਰੀ ਉਹਨਾਂ ਨਾਲ। ਤੇ ਉਹਨਾਂ ਨੇ ਫੋਨ ਕੀਤਾ ਸੀ ਮੈਨੂੰ।
ਅੱਛਾ।
ਆਹੋ, ਤੇ ਕਮੇਟੀ ਵੱਲੋਂ ਕਹਿਣ ਡਏ ਸੀ ਕਿ ਕਮੇਟੀ ਚੁੱਕਣੀ ਆ।
ਇੰਨਾ ਕੰਮ ਜ਼ਰੂਰੀ ਤੈਨੂੰ ਉਹਨਾਂ ਵੱਲ ਕਮੇਟੀ ਦਾ?
ਆਹੋ, ਤੇ ਜ਼ਰੂਰੀ, ਤਾਂ ਹੀ ਮੈਂ ਵੀ ਭੱਜੋ ਦੌੜੀ ਆਈ ਆ।
ਕਿੰਨੀਆਂ ਕਮੇਟੀਆਂ ਪਾਈਆਂ ਇਹਨਾਂ ਨੇ?
ਕਮੇਟੀਆਂ ਤੇ ਬੜੀਆਂ ਪਾਉਂਦੇ ਨੇ ਉਹ। ਕਿਉਂ?
ਅੱਛਾ। ਨਹੀਂ, ਓਦਾਂ ਹੀ ਮੈਂ ਪੁੱਛਿਆ, ਮੈਂ ਕਿਹਾ ਕਿੰਨੀਆਂ ਪਾਈਆਂ?
ਹੈਗੀਆਂ ਦੋ ਤਿੰਨ ਕਮੇਟੀਆਂ ਉਹਨਾਂ ਦੀਆਂ।
ਵਾਹ, ਵੱਡੀਆਂ ਵਾ?
ਆਹੋ, ਤੇ ਵੱਡੀਆਂ ਹੀ ਪਾਈਆਂ ਵਾ।
ਅੱਛਾ।
ਹੋਰ ਛੋਟੀ ਕੌਣ ਕਮੇਟੀ ਪਾਉਂਦਾ ਏ ਦੀਦੀ?
ਨਹੀਂ, ਕਮੇਟੀ ਛੋਟੀ ਦੀ ਨਹੀਂ ਗੱਲ।
ਹਾਂ।
ਓਦਾਂ ਵੇਖ ਲਾ ਵੀ ਸਾਡੀ ਵੱਲੋਂ ਤੇ ਕਿਤੇ ਨਾ ਜਿੱਦਾਂ ਪਾਉਣ ਪਾਉਣ ਕਮੇਟੀ ਕਰਦੇ ਰਹੀਦਾ ਵਾ, ਟਾਈਮ ਹੀ ਨਹੀਂ ਲੱਗਦਾ। ਪਰ ਇਹ ਚੰਗੇ ਹੀ ਆ ਭੈਣਾ, ਵੇਖ ਲਾ।
ਤੇ ਦੱਸ, ਕਮੇਟੀ ਤੇ ਲੋਕੀ ਤਾਂ ਹੀ ਪਾਉਂਦੇ ਆ, ਲੋੜ ਪੂਰੀ ਹੋ ਜਾਂਦੀ ਬੰਦੇ ਦੀ।
ਮੇਰੀ ਗੱਲ ਸੁਣ।
ਸਾਹਮਣੇ ਲੱਗਣ ਡਈ ਆ ਮੈਨੂੰ ਤੇ।
ਇਹਨਾਂ ਨੇ ਤਾਂ ਕਮੇਟੀਆਂ ਹੁਣ ਫਿਰ ਚੁੱਕ ਲੈਣੀਆਂ ਹੋਣੀਆਂ ਸਾਰਿਆਂ, ਪਰ ਕਮੇਟੀ ਤੇ ਮਹੀਨੇ ਪਿੱਛੋਂ ਬੋਲੀ ਦੇਈਦੀ ਆ।
ਦੇਈ ਦੇ ਤੇ ਬੋਲੀ ਮਹੀਨੇ ਪਿੱਛੋਂ ਹੀ ਆ ਨਾ।
ਆਹੋ।
ਤੇ ਉਹ ਮੈਨੂੰ ਫੋਨ ਕਰਨ ਡਏ ਸੀ। ਤੇ ਹੁਣ ਬੋਲੀ ਆਉਣੀ ਵਾਲੀ ਆ ਇੱਕ ਦੋ ਦਿਨ ਵਿੱਚ, ਉਹਨਾਂ ਨੂੰ ਜ਼ਰੂਰਤ ਹੋਣੀ ਆ ਦੀਦੀ।
ਆਹ ਜ਼ਰੂਰਤ ਉਹਨਾਂ ਨੂੰ ਕਾਹਦੀ ਆ? ਜ਼ਰੂਰਤ ਤੇ ਮੈਨੂੰ ਸਾਰੀ ਪਤਾ ਲੱਗ ਗਈ ਆ। ਉਹ ਤੇ ਲੱਗੀ ਆ ਪੈਲੀ ਖਰੀਦਣ। ਤੇ ਤੂੰ ਭੈਣਾ ਕਮੇਟੀਆਂ ਚੁਕਾ ਚੁਕਾ ਕੇ ਤੂੰ ਮੁੜ ਕੇ ਤੂੰ ਕਮੇਟੀ ਲੈਣੀ ਕਿੱਥੋਂ ਆ ਬਾਅਦ ਚ?
ਦੀਦੀ, ਮੇਰੀ ਗੱਲ ਸੁਣੋ, ਉਹਨਾਂ ਬੋਲੀ ਦੇਣੀ ਆ ਤੇ ਫੇਰ ਉਹਨਾਂ ਕਮੇਟੀ ਚੁੱਕਣੀ ਆ। ਨਾਲੇ ਉਹਨਾਂ ਦਾ ਵਿਹਾਰ ਬੜਾ ਸੋਹਣਾ ਵਾ, ਟਾਈਮ ਸੋ ਟਾਈਮ ਮੈਨੂੰ ਕਮੇਟੀ ਦੇ ਕੇ ਆਉਂਦੇ ਰਹੇ ਅਗਲੇ।
ਹਾਏ ਹਾਏ ਨੀ ਭੈਣੇ, ਸ਼ੁਕਰ ਵਾ ਕਿਤੇ ਤੂੰ ਹੀ ਕਹਿ ਤਾ ਵਿਹਾਰ ਬੜਾ ਸੋਹਣਾ ਵਾ। ਵਿਹਾਰ ਉਹਨਾਂ ਦਾ ਨਹੀਂ ਉਹ ਕਿਸੇ ਕੰਮ ਦਾ, ਸਾਨੂੰ ਪੁੱਛ ਕੇ ਵੇਖ।
ਕਿਉਂ, ਤੁਹਾਡੇ ਨਾਲ ਕੀ ਕੀਤਾ ਉਹਨਾਂ ਨੇ?
ਹਾਂ, ਸਾਡੇ ਨਾ ਮਾਸਾ ਮਾਸਾ ਗੱਲ ਤੇ, ਮਾਸਾ ਮਾਸਾ ਗੱਲ ਤੇ ਜਿੱਦਾਂ ਬਰਿਸਕਾਂ ਕਰਦੀਆਂ ਈ ਓ, ਆਉਂਦੀਆਂ ਈ ਓ। ਆਹ ਕੀ ਇੱਥੇ ਪਹਿਲੀ ਗੱਲ ਤੇ ਆਹ ਵੀ ਪਾਣੀ ਪੈ ਗਿਆ ਘੁੱਟ, ਆਹ ਘੁੱਟ ਪਾਣੀ ਤੋਂ ਲੜਾਈ ਪਾਤੀ।
ਚੱਲ ਦੀਦੀ, ਉਹ ਤਾਂ ਘਰਾਂ 'ਚ ਵਾਧਾ ਘਾਟਾ ਹੁੰਦਾ ਹੀ ਰਹਿੰਦਾ ਵਾ।
ਇਹਨਾਂ ਗੱਲਾਂ ਤੋਂ ਵਾਧੇ ਘਾਟੇ ਹੋਣੇ, ਮਾਸਾ ਮਾਸਾ ਗੱਲ ਤੋਂ ਲੜਾਈਆਂ। ਜੇ ਕੋਈ ਚੀਜ਼ ਲੈ ਜਾਂਦੀਆਂ ਤਾਂ ਨਹੀਂ ਪੂਰੀ ਦਿੰਦੀਆਂ। ਤੈਨੂੰ ਕਮੇਟੀ ਕਿੱਦਾਂ ਪੂਰੀ ਦੇ ਦਿੰਦੀਆਂ, ਮੈਨੂੰ ਇਹ ਨਹੀਂ ਸਮਝ ਲੱਗਦੀ।
ਮੈਨੂੰ ਮਹੀਨੇ ਤੋਂ ਪਹਿਲਾਂ ਦੇ ਕੇ ਆਉਂਦੇ ਆ ਕਮੇਟੀ, ਇੱਕ ਦਿਨ ਨਹੀਂ ਟੱਪਣ ਦਿੰਦੇ ਅਗਲੇ ਉੱਤੇ।
ਅੱਛਾ, ਤੇ ਮੇਰੀ ਗੱਲ ਸੁਣਨ ਵਾਲੇ, ਚੱਲ ਤੂੰ ਖਸਮਾਂ ਨੂੰ ਖਾਣ ਕਮੇਟੀਆਂ ਤੇ ਤੂੰ ਜਾ, ਜਾ ਕੇ ਗੱਲ ਕਰ। ਸੋਨੀਆ ਦਾ ਕਿੱਦਾਂ?
ਛੱਡੋ ਦੀਦੀ, ਉਹਦਾ ਕਾਹਤੋਂ ਨਾਂ ਲੈਂਦੇ ਜੇ? ਉਹਦਾ ਤਾਂ ਨਾਂ ਲੈਣਾ ਵੀ ਮਾੜਾ ਵਾ।
ਕਿਉਂ?
ਦੱਸ, ਉਹਨੂੰ ਕਿਤੇ ਮੂੰਹ ਨਾ ਲਾ ਲਿਓ ਜ਼ਿਆਦਾ।
ਹਾਏ ਹਾਏ, ਉਹ ਤੇ ਸਾਡੇ ਘਰ ਆਈ।
ਆਈ ਤੁਹਾਡੇ ਘਰ ਵੀ?
ਹਾਂ।
ਉਹ ਤੁਹਾਡੇ ਰੱਖੇ ਜਾਣ। ਲੈ ਵੀ ਮੇਰੇ ਲੱਗ ਗਈ ਨਾ, ਮੈਂ ਕਦੀ ਉਹਨੂੰ ਕਵਾਇਆ ਨਹੀਂ ਤੇ ਨਾ ਉਹ ਮੇਰੇ ਨਾਲ ਤਾਂ ਬੋਲ ਚਾਲ ਹੈ ਹੀ ਆ।
ਭੈਣਾ, ਉਹ ਤਾਂ ਹੀ ਆਂਦੀ, ਮੈਂ ਨਹੀਂ ਕਿਸੇ ਨਾਲ ਮੱਥਾ ਲਾਉਂਦੀ। ਮੈਂ ਤੇ ਕਿਤੇ, ਉਹ ਤੇ ਕਿਤੇ ਭੈਣਾ
ਉਹ ਨਹੀਂ ਮੱਥਾ ਲਾਉਂਦੀ, ਮੱਥਾ ਹੀ ਨਹੀਂ ਲਾਉਂਦੇ ਉਹਦੇ ਨਾਲ।
ਮੂੰਹ 'ਚ ਜ਼ਬਾਨ ਨਹੀਂ ਪਾਉਂਦੀ, ਇੰਨੀਆਂ ਗੱਲਾਂ ਕਰੇ, ਇੰਨੀਆਂ ਕਰੇ, ਆਂਦੀ ਆ, ਮੇਰਾ ਤੇ ਕਿਸੇ ਨਾਲ ਕੂਣ ਸਹਿਣ ਨਹੀਂ ਰੱਖਦੀ, ਇਹ ਤੇ ਕਿਤੇ ਆਂਦੀ ਲੋਕਾਂ ਵਾਂਗੂ ਮੈਂ ਨਹੀਂ ਕੌਲੀ ਫੜ ਕੇ ਮੰਗਣ ਜਾਂਦੀ।
ਏਦਾਂ ਕਹਿੰਦੀ ਤੁਹਾਨੂੰ?
ਹੋਰ।
ਲੈ, ਬੋਲ ਗਈ ਨਾ ਝੂਠ ਫੇਰ ਸਾਰਾ ਹੀ। ਏਦਾਂ ਪੁੱਛੋ ਕਿ ਕੋਈ ਘਰ ਛੱਡਦੀ ਨਹੀਂ ਆ।
ਅੱਛਾ।
ਸਾਰਾ ਦਿਨ ਕਦੀ ਉੱਧਰ ਕਦੀ ਉੱਧਰ, ਕਿਸੇ ਨੇ ਸਾਗ ਧਰਿਆ, ਕਿਸੇ ਨੇ ਸ਼ਲਗਮ ਬਣਾਏ ਆ, ਬਸ ਕੌਲਾ ਚੁੱਕਦੀ ਆ ਤੇ ਡੰਗ ਸਾਰਨ ਦੀ ਕਰਦੀ ਆ।
ਤੁਸੀਂ ਕਹਿੰਦੇ ਹੋ ਕੌਲੀ ਚੁੱਕ ਕੇ ਨਹੀਂ ਜਾਂਦੀ, ਉਹਦੀਆਂ ਸੁਣਦੇ ਹੋ ਤੁਸੀਂ?
ਮੈਨੂੰ ਕੀ ਪਤਾ, ਮੈਂ ਤੈਨੂੰ ਕਹਿਤਾ, ਮੈਂ ਕਿਹਾ ਫੇਰ ਆਵੀਂ ਸੋਨੀਆ ਕਿਸੇ ਵੇਲੇ, ਚੱਲ ਏਦਾਂ ਆ ਜਾ ਕਰ, ਘੜੀ ਟਾਈਮ ਪਾਸ ਹੋ ਜਾਂਦਾ।
ਭੈਣਾ, ਉੱਥੇ ਦੂਰ ਹੀ ਰਹਿ ਜਿੰਨਾ ਰਿਹਾ ਜਾਂਦਾ ਈ ਉਹ। ਇੱਕ ਦੋ ਚੱਕਰ ਲਾ ਗਈ ਨਾ ਤੁਹਾਡੇ ਘਰ ਹੋਰ, ਤੇ ਤੁਹਾਡੇ ਜਿਹੜੇ ਘਰ ਵਾ ਨਾ, ਇਹ ਨਹੀਂ ਜੇ ਕਿਸੇ ਥਾਂ ਜੋਗੇ ਰਹਿਣੇ।
ਹਾਏ, ਮੈਂ ਤੇ ਆਖਿਆ ਚੱਲ ਗੁਆਂਢ ਮੱਥਾ ਵਾ, ਫੇਰ ਕੀ ਆ ਜਾਂਦੀ ਆ, ਤੇ ਸਾਡਾ ਕਿਹੜਾ ਕੋਈ ਚੁੱਕ ਕੇ ਲੈ ਜਾਂਦੀ ਆ।
ਤੇ ਤੁਸੀਂ ਇਹੋ ਜਿਹੇ ਗੁਆਂਢ ਮੱਥੇ ਤੋਂ ਕੀ ਲੈਣਾ? ਗੁਆਂਢ ਮੱਥਾ ਹੁੰਦਾ ਕੋਈ ਚੱਜ ਦਾ।
ਫੇਰ ਮੈਨੂੰ ਕਹਿੰਦੀ ਤੂੰ ਤੇ ਦੀਦੀ ਆਖਣ ਡਈ ਚਾਹ ਬਣਾ ਛੇਤੀ ਛੇਤੀ, ਚਾਹ ਮੂੰਹ ਮੰਗੀ ਜਾਵੇ। ਫੇਰ ਮੈਂ ਬਣਾਈ ਕਿ ਉਧਰ ਭਾਵੇਂ ਮੈਂ ਆਲੇ ਟਾਲੇ ਪਾ ਹੀ ਦਿੰਦੀ ਗੱਲਾਂ ਬਾਤਾਂ ਕਰਕੇ, ਤੇ ਚਾਹ ਪੀ ਕੇ ਗਈ ਓਦਾਂ।
ਚਾਹ ਪੀ ਕੇ ਗਈ ਫਿਰ?
ਹਾਂ।
ਤੇ ਤੁਸੀਂ ਇੱਥੋਂ ਹਿਸਾਬ ਲਾਓ ਹਾਂ, ਜਿਹੜੇ ਬੰਦੇ ਨੂੰ ਘਰ ਕੰਮ ਹੋਵੇ ਨਾ, ਉਹ ਚਾਹ ਦੀ ਵੇਟ ਨਹੀਂ ਕਰਦਾ, ਅਗਲਾ ਆਪਣੇ ਘਰ ਭੱਜੋ ਦੌੜੀ ਵਿੱਚ ਜਾਂਦਾ ਵਾ।
ਇਹ ਤੇ ਹੈ ਹੀ ਆ।
ਤੇ ਉਹਨੇ ਕਿਹੜਾ ਕੁਛ ਨਾ ਬਣਾਉਣਾ ਤੇ ਨਾ ਕੁਛ ਉਹ ਕਰਨਾ। ਬਸ ਲੋਕਾਂ ਦੇ ਘਰਾਂ 'ਚ ਧਿਆਨ ਰੱਖਦੀ ਏ, ਝਾਕਦੀ ਰਹਿੰਦੀ ਏ, ਕੌਣ ਕੀ ਬਣਾਉਂਦਾ, ਕੀ ਨਹੀਂ ਬਣਾਉਂਦਾ। ਬਸ ਕੌਲਾ ਚੁੱਕਣਾ ਤੇ ਚੱਲ ਮੇਰਾ ਭਾਈ, ਰਾਤ ਦਾ ਸਾਰ ਲੈਣਾ, ਸਵੇਰੇ ਫੇਰ ਚੱਲ ਜਾਣਾ, ਚੱਲ।
ਉਹ ਬੰਦਾ ਨੀ ਗੁੱਸੇ ਹੁੰਦਾ?
ਦੂਰ ਹੀ ਰਹੀਦਾ ਵਾ।
ਨਹੀਂ ਤੇ ਘਰ ਵਾਲਾ ਤਾਂ ਮਾਸਾ ਨੀ ਟੋਕਦਾ ਉਹਨੂੰ।
ਹਾਏ ਹਾਏ, ਬੰਦਾ ਤੇ ਝੁੱਡੂ ਆ ਉਹਦਾ, ਪਿੱਛੇ ਲਾਇਆ ਉਹਨੇ ਆਪਣੇ।
ਬਸ ਫਿਰ ਕੇ।
ਬੰਦਾ ਡਰਦਾ ਹੀ ਉਹ, ਕਿਤੇ ਚੱਲ ਨਾ ਜਾਵੇ ਮੈਨੂੰ ਛੱਡ ਕੇ ਤੇ ਨਾਲੇ ਮੇਰੇ ਬੱਚੇ ਨਾ ਛੱਡ ਕੇ ਚੱਲ ਜੇ।
ਅੱਛਾ।
ਹੁਣ ਜਿਹੜੀਆਂ ਮੈਂ ਤੇਰੇ ਨਾਲ ਗੱਲਾਂ ਕੀਤੀਆਂ ਕਿ ਦੱਸ ਨਾ ਦਈਂ, ਇਹ ਨਾ ਹੋਵੇ ਸ਼ਾਮ ਨੂੰ ਮੇਰਾ ਸਿਰ ਪਾੜ ਜੇ ਆਣ ਕੇ ਉਹ।
ਨਹੀਂ ਨਹੀਂ ਭੈਣਾ, ਮੈਂ ਨੀ ਦੱਸਦੀ, ਤੂੰ ਜਾ ਹੋਇਆ, ਆ ਜਾ, ਚਾਹ ਬਣਾਉਣੇ ਘੁੱਟ।
ਨਹੀਂ ਨਹੀਂ, ਚਾਹ ਦੀ ਨਹੀਂ ਮੈਨੂੰ ਛੇਤੀ ਹੈਗੀ, ਮੈਂ ਚਾਹ ਪੀ ਕੇ ਆਈ ਤੇ ਮੇਰਾ ਧਿਆਨ ਉਧਰ ਹੀ ਓ, ਮੈਂ ਉਧਰ ਜਾਣਾ ਹੀ ਮਾੜਾ ਜਿਹਾ। ਤੇ
ਪਰ ਹੋਇਆ ਫਿਰ ਉਹਨਾਂ ਨੂੰ ਨਾ ਆਖੀਂ ਮੈਨੂੰ ਦੀਦੀ ਟੱਕਰੀ ਸੀ, ਉਹ ਵੀ ਬੜੀਆਂ ਕਪੱਤੀਆਂ ਈ ਓ।
ਮੈਂ ਉਹਨਾਂ ਦਾ ਕਾਹਤੋਂ ਨਾਂ ਲੈਣਾ ਤੁਹਾਡੇ ਗਾੜੀ ਤੇ ਨਾ ਤੁਹਾਡਾ ਲੈਣਾ।
ਆਹੋ, ਨਹੀਂ ਚੱਲ ਕੋਈ ਨਹੀਂ, ਆਉਂਦਿਆਂ ਆ ਜੀਂ ਫਿਰ।
ਸਿਰਫ ਆਪਣੇ ਕੰਮ ਨਾਲ ਮਤਲਬ ਆ।
ਆਉਂਦਿਆਂ ਆ ਜੀਂ।
ਨਹੀਂ ਕੋਈ ਨਹੀਂ, ਆਉਂਦਿਆਂ ਆਵਾਂਗੀ। ਕਰ ਲਓ ਤੁਸੀਂ ਕੰਮ ਕਾਰ ਓਨਾ ਚਿਰ ਤੱਕ।
ਚੰਗਾ। ਓਦਾਂ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਆਹ ਜੋਤੀ ਓਦਾਂ ਚੰਗੀ ਆ। ਚੱਲ ਮੈਂ ਭਾਵੇਂ ਕਹਿ ਵੀ ਦਿੱਤਾ ਤਾਂ ਆਂਹਦੀ ਬੋਲੀ ਦੇ ਕੇ ਕਮੇਟੀ ਚੁੱਕਣੀ ਆ, ਨਾਲੇ ਸਾਨੂੰ ਕੀ ਲੱਗੇ, ਜਿੰਨਾ ਪਾਈਆਂ ਆਪੇ ਚੁੱਕ ਲੈਣ ਨਾ ਚੁੱਕ ਲੈਣ। ਪਰ ਓਦਾਂ ਵੇਖ ਲਾ ਸੋਨੀਆ ਦੀ ਗੱਲ ਕਰ ਗਈ ਉਹ। ਸੋਨੀਆ ਵਾਕਿਆ ਫਿਰਤੂ ਤੁਰਤੂ ਲੱਗਦੀ ਆ, ਇੱਥੇ ਆਣ ਕੇ ਕਿਤੇ ਨੇ ਮੂੰਹ ਜ਼ਬਾਨ ਨਹੀਂ ਪਾਈ। ਉਹ ਵੇਖ ਲਾ ਮੈਂ ਚਾਹ ਆਖਿਆ, ਆਂਹਦੀ ਨਹੀਂ ਨਹੀਂ ਚਾਹ ਦੀ ਨਹੀਂ ਮੈਨੂੰ ਲੋੜ, ਮੈਨੂੰ ਛੇਤੀ ਆ। ਵਾਕਿਆ ਬਾਬਾ ਸੋਨੀਆ ਜੇ ਕਿਤੇ ਸਾਡੇ ਘਰ ਆ ਗਈ ਤੇ ਮੈਂ ਤੈਨੂੰ ਇਹੋ ਕਹਿਣਾ ਵਾ ਵੀ ਜਿਹੜੀ ਕੋਈ ਗੱਲ ਕਰਨੀ ਮੇਰੇ ਨਾਲ ਕਰ, ਮੇਰੇ ਨਾਲ ਕਿਸੇ ਦੀ ਚੁਗਲੀ ਨਾ ਕਰ। ਗੁਆਂਢ ਮੱਥਾ ਤੇ ਅੱਗੇ ਕਿੰਨਾ ਕੁ ਹੁੰਦਾ ਵਾ, ਬਣਾ ਕੇ ਰੱਖਣੀ ਚਾਹੀਦੀ ਆ। ਇਹ ਤੇ ਆਣ ਕੇ ਵਾਕਿਆ ਤੋੜ ਜੂਗੀ ਸਾਨੂੰ।
ਲੈ, ਜੋਤੀ ਆ ਹੀ ਗਈ ਆ। ਵੇ ਮੈਂ ਫੋਨ ਹੁਣੇ ਕਰਕੇ ਹਟੀ ਆ ਤੇ ਸਵੇਰੇ ਵੀ ਕੀਤਾ ਏ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੋਤੀ, ਤੈਨੂੰ ਮੈਂ ਦੋ ਵਾਰ ਫੋਨ ਕੀਤਾ, ਚੱਲ ਚੰਗਾ ਹੋਇਆ ਆ ਗਈ।
ਨਹੀਂ, ਮੈਂ ਤਾਂ ਕਦੋਂ ਦੀ ਆਉਣ ਕਰਨ ਡਈ, ਪਹਿਲਾਂ ਘਰੋਂ ਹੀ ਆਉਂਦੀ ਆਉਂਦੀ ਲੇਟ ਹੋ ਗਈ। ਅੱਛਾ। ਫਿਰ ਰਾਹ 'ਚ ਦਵਿੰਦਰ ਦੀਦੀ ਟੱਕਰ ਗਈ, ਅੱਛਾ। ਉੱਥੇ 5 ਕੁ ਮਿੰਟ ਖਲੋ ਗਈ ਮੈਂ।
ਹਾਂ।
ਹਾਂਜੀ।
ਦਵਿੰਦਰ ਕੀ ਆਂਹਦੀ?
ਉਹ ਵੀ ਆਂਹਦੀ ਸੀ ਕੁਝ। ਹਾਂ। ਤੇ ਤੁਸੀਂ ਦੱਸੋ, ਫੋਨ ਕਰਨ ਡਏ ਸੀ, ਕਮੇਟੀ ਵੱਲੋਂ ਡਏ ਸੀ ਕਹਿਣ।
ਆਹੋ, ਮੈਂ ਆਖਿਆ ਚੱਲ ਬਹਿ ਕੇ ਘਰ ਗੱਲ ਕਰ ਲੈਂਦੀ, ਉਸ ਤਰ੍ਹਾਂ ਤੈਨੂੰ ਮੈਂ ਫੋਨ ਤੇ ਵੀ ਦੱਸ ਸਕਦੀ।
ਆਹੋ, ਚਲੋ ਕੋਈ ਗੱਲ ਨਹੀਂ, ਜਿਹੜੀ ਗੱਲ ਸਾਹਮੋ ਸਾਹਮਣੀ ਹੋ ਜਾਣੀ ਨਾ, ਉਹਦੇ ਨਾਲ ਰੀਸ ਨਹੀਂ ਹੈਗੀ।
ਅਸੀਂ ਪੁੱਤ ਕਮੇਟੀਆਂ ਚੁੱਕਣੀਆਂ ਹੈਗੀਆਂ।
ਅੱਛਾ।
ਤੇ ਪੈਲੀ ਲੱਗੇ ਸੀ ਅਸੀਂ ਲੈਣ।
ਚੱਲ ਫੇਰ ਤੇ ਵਧੀਆ ਗੱਲ ਆ। ਅੱਗੇ ਮੈਂ ਸੋਚਣ ਡਈ ਸੀ ਕਿ ਤੁਸੀਂ ਐਮਰਜੈਂਸੀ ਮੈਨੂੰ ਫੋਨ ਕੀਤਾ, ਕੋਈ ਜ਼ਰੂਰੀ ਕੰਮ ਹੋਣਾ ਵਾ। ਅੱਗੇ ਤੁਸੀਂ ਕਮੇਟੀ ਚੁੱਕਦੇ ਨਾ ਲਾਸਟ।
ਹਾਂ, ਅੱਗੇ ਲਾਸਟ ਤੇ ਚੁੱਕਦੇ, ਹੁਣ ਸਾਨੂੰ ਲੋੜ ਹੀ ਪਈ ਆ ਪੈਸਿਆਂ ਦੀ ਤੇ ਅਸੀਂ ਤਾਂ ਕਰਕੇ।
ਚੱਲ ਕੋਈ ਗੱਲ ਨਹੀਂ ਆ, ਉਹਦਾ ਐਤਕੀ ਤੇ ਕਿਸੇ ਹੋਰ ਨੇ ਚੁੱਕਣੀ ਸੀ, ਉਹਨਾਂ ਨੇ ਬੋਲੀ ਦੇਣੀ ਸੀ।
ਪਰ ਹਿਸਾਬ ਦੇ ਨਾਲ ਹੀ ਜਰਾ ਸਾਨੂੰ ਨਾ।
ਐਰਕਾਂ ਅਸੀਂ ਚੁੱਕਣੀ ਆ।
ਅੱਛਾ।
ਤੇ ਜਰਾ ਹਿਸਾਬ ਹਿਸਾਬ ਦੇ ਨਾਲ ਈ, ਤੈਨੂੰ ਪਤਾ ਈ ਆ।
ਆਹੋ, ਤੇ ਚੱਲ ਜਿੰਨੀ ਬੋਲੀ ਜਾਊਗੀ ਕਿਸੇ ਉਸ ਹਿਸਾਬ ਨਾਲ ਈ ਆ। ਕੋਈ ਨਹੀਂ, ਤੁਸੀਂ ਚੁੱਕ ਲਿਓ।
ਹਾਂ।
ਤੇ ਮੈਂ ਤਾਂ ਸੋਚਿਆ ਕਿ ਸ਼ਾਇਦ ਤੁਸੀਂ ਆਹ ਘਰ ਘੁਰ ਬਣਾਉਣਾ ਹੋਣਾ ਵਾ ਤੇ ਤੁਸੀਂ ਅੱਛਾ ਪੈਲੀ ਖਰੀਦਣੀ ਆ ਫਿਰ।
ਚਲੋ ਘਰ ਵੀ ਬਣ ਜੂ, ਘਰ ਸੋਹਣਾ ਵਾ, ਘਰ ਨੂੰ ਕੀ ਹੋਇਆ ਵਾ?
ਨਹੀਂ, ਘਰ ਤੇ ਚੱਲ ਸੋਹਣਾ ਈ ਆ।
ਆਹੋ।
ਤੇ ਪਰ ਇਹ ਕਿ ਚੱਲ ਬੰਦਾ ਨਾ, ਮਹਿੰਗਾਈ ਬੜੀ ਹੁੰਦੀ ਜਾਂਦੀ ਆ ਤੇ ਗਾਂਹ ਗਾਂਹ ਤੁਸੀਂ ਬਣਾ ਈ ਲੈਂਦੇ ਗਾਂਹ ਟਾਈਮ ਨਾਲ।
ਨਹੀਂ, ਆਂਹਦੇ ਹੁਣ ਇੱਟਾਂ ਗਾੜੀ ਸਸਤੀਆਂ ਹੋ ਜਾਣੀ, ਇੱਟ ਵੀ ਸਸਤੀ ਹੋਣੀ ਤੇ ਸੀਮਟ ਸਰੀਆ ਵੀ।
ਅੱਛਾ।
ਸੁਣਨ ਚ ਆਈ ਆ ਗੱਲ।
ਹਾਂ, ਚੱਲ ਕੋਈ ਗੱਲ ਨਹੀਂ, ਤੁਸੀਂ ਅੱਛਾ ਫਿਰ ਕਮੇਟੀ ਹੁਣ ਚੁੱਕ ਲੈਣੀ ਆ ਨਾ?
ਆਹੋ, ਹੁਣ ਅਸੀਂ ਚੁੱਕਣੀ ਆ।
ਚਲੋ ਠੀਕ, ਕੋਈ ਨਹੀਂ, ਚੁਕਾ ਦਾਂਗੇ।
ਹਾਂ।
ਹਾਂ, ਤੇ ਉਹ ਤੁਸੀਂ ਪੁੱਛਣ ਡਏ ਨਾ ਦਵਿੰਦਰ ਕੀ ਕਹਿਣ ਡਈ ਆ?
ਆਹੋ।
ਕੁਛ ਨਹੀਂ, ਓਦਾਂ ਈ ਡਈ ਸੀਗਾ ਕਹਿਣ, ਕਹਿੰਦੀ ਕਿੱਥੇ ਚੱਲੀ ਆ, ਤੇ ਮੈਂ ਤੁਹਾਡੇ ਵੱਲੋਂ ਕਿਹਾ।
ਅੱਛਾ।
ਹਾਂ, ਮੈਂ ਤਾਈ ਸ਼ਿੰਦੋ ਵੱਲ ਚੱਲੀ ਆ।
ਹਾਂ।
ਤੇ ਬਸ ਕਹਿਣ ਡਈ, ਏਦਾਂ ਈ ਗੱਲਾਂ ਗੁੱਲਾਂ ਕਰਨ ਡਈ।
ਹੋਰ ਤਾਂ ਨਹੀਂ ਕੋਈ ਗੱਲ ਕੀਤੀ?
ਨਾ, ਗੱਲ ਉਹਨੇ ਕੀ ਕਰਨੀ ਆ, ਬਸ ਇਹੋ ਡਈ ਸੀ ਕਹਿਣ ਤੇ ਕੀ ਕਰਨ ਚੱਲੀ ਆ? ਮੈਂ ਕਿਹਾ ਕਮੇਟੀ ਵੱਲੋਂ ਚੱਲੀ ਆ।
ਅੱਛਾ।
ਤੇ ਇਹੋ ਪੁੱਛਣ ਡਈ, ਉਹਨਾਂ ਨੂੰ ਪਤਾ ਤੇ ਕਮੇਟੀਆਂ ਪਾਈਆਂ ਵਾ?
ਉਹਨੂੰ ਕਿਹੜੀ ਗੱਲ ਦਾ ਨਹੀਂ ਪਤਾ, ਉਹਨੂੰ ਲੱਗ ਈ ਜਾਂਦਾ ਵਾ। ਨਾ ਵੀ ਦੱਸੀਏ ਤਾਂ ਵੀ ਲੱਗ ਜਾਂਦਾ ਵਾ।
ਤੁਸੀਂ ਤੇ ਨਹੀਂ ਨਾ ਦੱਸਿਆ ਕੁਛ?
ਨਹੀਂ, ਮੈਂ ਨਹੀਂ ਕੋਈ ਦੱਸੀ ਉਹਨੂੰ।
ਲੈ ਫਿਰ ਮੇਰੇ ਮੂੰਹ ਚੋਂ ਨਿਕਲ ਗਈ। ਮੈਂ ਉਹਨਾਂ ਕਮੇਟੀਆਂ ਪਾਈਆਂ ਈ ਤੇ ਤਾਂ ਮੈਨੂੰ ਫੋਨ ਕਰਨ ਡਈ।
ਉਹ ਤਾਂ ਸੂਹਾਂ ਲੈਂਦੀ ਫਿਰਦੀ ਆ। ਉਹਦਾ ਸੁਭਾਅ ਈ ਏਦਾਂ ਦਾ ਵਾ।
ਲੈ ਹੁਣ ਫਿਰ।
ਕੋਈ ਗੱਲ ਨਹੀਂ, ਸਾਡੀ ਕਿਹੜੀ ਚੋਰੀ ਆ ਕੋਈ।
ਨਹੀਂ, ਇਹ ਕਿਹੜਾ ਚੋਰੀ, ਆਪਣੀ ਮਿਹਨਤ ਦੀ ਆ।
ਆਪਣੀ ਮਿਹਨਤ ਦੀ ਆ।
ਮੈਨੂੰ ਇਹੋ ਡਈ ਕਹਿਣ, ਕਹਿੰਦੀ ਤੂੰ ਕਮੇਟੀ ਲੱਗੀ ਚੁਕਾ ਦੇ, ਉਹਨਾਂ ਨੇ ਕਮੇਟੀ ਨਹੀਂ ਉਤਾਰਿਆ ਕਰਨੀ ਟਾਈਮ ਸੋ ਟਾਈਮ।
ਕਿਉਂ?
ਤੁਸੀਂ ਨਾ ਹੁਣ ਮੇਰਾ ਨਾਂ ਲਿਓ ਕਿ ਜੋਤੀ ਗੱਲਾਂ
ਮੈਂ ਤਾਂਹੀਓ ਆਹਨੀ ਆ ਨਾ ਵੀ ਕੋਈ ਗੱਲ।
ਤੇ ਮੈਂ ਸਗੋਂ ਇੱਕੋ ਗੱਲ ਕਹੀ, ਮੈਂ ਉਹਦਾ ਵਿਹਾਰ ਬੜਾ ਸੋਹਣਾ ਵਾ। ਹਾਂ। ਤੇ ਮੈਨੂੰ ਪਹਿਲਾਂ ਮਹੀਨੇ ਤੇ ਕਮੇਟੀ ਦੇ ਕੇ ਜਾਂਦੇ ਅਗਲੇ।
ਨਹੀਂ ਤੇ ਅੱਗੇ ਵੀ ਅਸੀਂ ਪਾਈਆਂ ਹੈਗੀਆਂ ਤੇ ਕਿੰਨਾ ਕੁ ਅਸੀਂ ਤੈਨੂੰ ਖਰਾਬ ਕੀਤਾ।
ਉਹੋ ਈ ਕਹਿਣ ਡਈ ਤੁਹਾਡੀ ਆਪਣੀ, ਮੈਂ ਥੋੜੀ ਕਹਿਣ ਡਈ ਇੰਨੀ ਗੱਲ।
ਉਹਨੂੰ ਤੇ ਜਿੱਦਣ ਦਾ ਪੈਲੀ ਦਾ ਪਤਾ ਲੱਗਾ, ਉਹ ਤੇ ਜਰਨ ਨਹੀਂ ਕਿਤੇ ਡਈ।
ਏਦਾਂ ਈ ਕਰਦੇ ਹੁੰਦੇ ਆ ਆਪਣੇ ਜਿਹੜੇ ਹੁੰਦੇ ਨਾ।
ਆਂਢ ਗੁਆਂਢ ਸੂਹਾਂ ਈ ਲੈਂਦੀ ਫਿਰਦੀ ਆ। ਤੇ ਬਸ ਉੱਥੇ ਰਾਹ ਤੇ ਈ ਰਹਿਣਾ ਉਹਨੇ, ਜਿਹੜਾ ਕੋਈ ਆ
ਆਹੋ, ਤੇ ਉੱਥੇ ਡਈ, ਝੋਨਾ ਜਿਹਾ ਕੀਤਾ ਸੀ, ਧੁੱਪੇ ਹੋਰੇ ਪਾਇਆ ਸੀ, ਤੇ ਉੱਥੇ ਲਾਗੇ ਡਈ ਝਾੜੂ ਬੋਲਣ, ਇਕੱਠਾ ਕਰਨ ਡਈ। ਅੱਛਾ। ਤੇ ਮੈਂ ਤੇ ਲੰਘ ਚੱਲੀ ਹਾਂ ਚੁੱਪ ਕਰਕੇ, ਸਤਿ ਸ਼੍ਰੀ ਅਕਾਲ ਬੁਲਾ ਕੇ, ਤੇ ਬਸ ਉੱਥੇ ਮੈਨੂੰ ਰੋਕ ਲਿਆ ਤੇ ਪੰਜ ਮੇਰੇ ਮੈਠੇ ਐਵੇਂ ਭਨਾ ਤੇ ਮੇਰੇ ਵਾਧੂ ਦੇ।
ਉਹ ਰਾਹ ਤੇ ਰਹਿੰਦੀ ਉੱਥੇ, ਕਿਹੜਾ ਆ ਗਿਆ, ਕਿਹੜਾ ਚਲ ਗਿਆ, ਉਹਨੂੰ ਇਹੋ ਈ ਆ। ਮੈਂ ਆਖਿਆ ਵੀ ਚੱਲ ਫੜ ਦੜ ਕੇ ਕੁਛ ਕਰ ਲਾਂਗੇ, ਕੁਛ ਸਾਡੇ ਝੋਨੇ ਦੇ ਹੈਗੇ ਆ ਪੈਸੇ। ਤੇ ਅਸੀਂ ਵੀ ਪੈਲੀ ਲੱਗੇ ਆਂ ਖਰੀਦਣ। ਤੇ ਸਾਡੇ ਨਾਲ ਬੰਨੇ ਨਾਲ ਬੰਨਾ ਵਾ ਸਾਂਝਾ, ਕੋਈ ਹੋਰ ਸ਼ਰੀਕ ਆ ਜੂਗਾ ਲਾਗੇ।
ਨਾਲੇ ਮੇਰੀ ਗੱਲ ਸੁਣ, ਨਾਲ ਲੱਗਦੀ ਪੈਲੀ ਜਿਹੜੀ ਨਾ, ਇਹ ਤਾਂ ਬੰਦੇ ਨੂੰ ਫੜ ਤੜ ਕੇ ਕਰ ਵੀ ਲੈਣੀ ਚਾਹੀਦੀ ਹੱਥਾਂ ਵਿੱਚ।
ਆਹੋ।
ਨਾਲ ਲੱਗਦੀ ਜ਼ਮੀਨ ਲੱਭਣ ਡਈ ਬੰਦੇ ਨੂੰ।
ਉਹ ਤੇ ਮੈਂ ਨਹੀਂ, ਸਾਡੇ ਨਾਲ ਬੰਨੇ ਨਾਲ ਤੇ ਬੰਨਾ ਸਾਡਾ ਸਾਂਝਾ ਵਾ ਇਕੱਠਾ।
ਤੇ ਇਹ ਫਿਰ ਸੜਦੀ ਹੋਣੀ ਆ।
ਮੈਂ ਤੈਨੂੰ ਆਹਨੀ ਆ ਵੀ ਇਸ ਤਰ੍ਹਾਂ ਈ ਬਸ ਜਿੱਥੋਂ ਇਹਨੂੰ ਪਤਾ ਲੱਗਾ ਕਿ ਮੇਰੇ ਵੀ ਤੇਰੇ ਵਾਂਗ ਮੂੰਹੋਂ ਗੱਲ ਈ ਨਿਕਲ ਗਈ ਵੀ ਦਵਿੰਦਰ ਇਸ ਤਰ੍ਹਾਂ ਅਸੀਂ ਵੀ ਪੈਲੀ ਲੱਗੇ ਲੈਣ। ਤੇ ਭਾਰੇ ਇਹਨੇ ਤੇ ਕਿਤੇ ਨਹੁੰ ਮੇਰੀ ਨੂੰ ਵੀ ਚੁੱਕਣਾ ਦੇ ਕੇ ਗਈ ਅੰਦਰ।
ਅੱਛਾ, ਆਈ। ਉਹਨੂੰ ਵੀ ਕਰਕੇ ਗਈ।
ਆਹੋ, ਆਈ ਇੱਥੇ। ਤੇ ਮੇਰੇ ਕੋਲ, ਮੈਂ ਕਿਹਾ ਆ ਜਾ ਦਵਿੰਦਰ, ਬਹਿ ਜਾ। ਤੇ ਬੈਠੀ ਤੇ ਮੇਰੇ ਮੂੰਹੋਂ ਵੀ ਗੱਲ ਨਿਕਲ ਗਈ ਇਸ ਤਰ੍ਹਾਂ ਈ, ਉਹ ਵੀ ਜੋਧਾ ਮੇਰੇ ਨਾਲ ਸਲਾਹ ਕਰਨ ਡਿਆ।
ਪਰ ਵੇਖਣ ਨੂੰ ਨਹੀਂ ਉਹ ਏਦਾਂ ਦੀ ਲੱਗਦੀ।
ਪਰ ਨੀਤ ਦੀ ਬੜੀ ਮਾੜੀ ਉਹ।
ਐਵੇਂ ਕਹਿੰਦੇ ਨੇ ਗਵਾਂਢ ਹੋਵੇ ਤੇ ਚੱਜ ਦਾ ਹੋਵੇ। ਹਾਂ। ਤੇ ਇਹੋ ਜਿਹੇ ਗਵਾਂਢ ਨੂੰ ਕੀ ਕਰਨਾ ਵਾ?
ਨਾਲੇ ਆਪਣੇ ਕਰਦੇ ਹੁੰਦੇ ਆ, ਬਗਾਨੇ ਨਹੀਂ ਕਰਦੇ ਹੁੰਦੇ।
ਤੇ ਉਹ ਇੱਥੇ ਮੇਰੇ ਕੋਲ ਸੁਣ ਕੇ ਤੇ ਮੁੜ ਕੇ, "ਗੋਪੀ ਕਿੱਥੇ ਆ?" ਮੈਂ ਕਿਹਾ, "ਗੋਪੀ ਇੱਥੇ ਅੰਦਰ ਹੀ ਹੋਣੀ ਆ।" ਤੇ ਗੋਪੀ ਕੋਲ ਚਲ ਗਈ ਤੇ ਪੱਤੀ ਦੇ ਪਾਜੇ ਇਹਨੂੰ ਵੀ ਬੜੀਆਂ ਗੱਲਾਂ ਕਰਕੇ ਗਈ, "ਤੁਹਾਡੇ ਕੋਠੇ ਪੈਣ ਵਾਲੇ, ਤੁਹਾਡੇ ਆ ਫਲਾਣ ਹੋਣ ਵਾਲਾ, ਤੁਹਾਡਾ ਹੁਣ ਦੱਸ, ਅਸੀਂ ਕੋਠੇ ਸਾਡੇ ਆ ਮਾੜੇ?
ਨਾ ਜੇ ਕੋਠੇ ਪੈਣ ਵਾਲੇ ਕਹਿ ਤੂੰ ਪਾ ਦੇ ਫਿਰ ਆਣ ਕੇ।
ਆਹੋ।
ਜਦੋਂ ਸਾਡੇ ਕੋਲ ਪਹੁੰਚ ਪਈ ਹੈ ਵੀ ਪਾ ਲਾਂਗੇ।
ਤੇ ਨਾਲੇ ਅਸੀਂ ਜਾਇਦਾਦ
ਨਾਲੇ ਅਸੀਂ ਛੱਤ ਤੇ ਰਹਿਣ ਹੀ ਡਏ ਆਂ, ਛੱਤ ਤੋਂ ਬਗੈਰ ਰਹਿਣ ਡਏ ਆਂ।
ਅਸੀਂ ਕਿਹੜੇ ਛੱਤੋਂ, ਲੈਂਟਰ ਪਏ ਆ, ਕਿੱਡੇ ਸੋਹਣੇ ਆ। ਤੇ ਐਵੇਂ ਜਿਸ ਤਰ੍ਹਾਂ ਨਾ ਜਰਿਆ ਹੀ ਨਹੀਂ ਗਿਆ।
ਉਹ ਜਿਹੜੀ ਸੋਨੀਆ ਨੀ ਮੇਰੀ ਗੁਆਂਢਣ?
ਆਹੋ।
ਉਹਦੇ ਵੱਲੋਂ ਡਈ ਸੀ ਪੁੱਛਣ ਮੈਨੂੰ।
ਸੋਨੀਆ ਦੀ ਵੀ ਤੂੰ ਗੱਲ ਜਾਣਦੀ, ਉਹ ਵੀ ਇਹੋ ਜਿਹੀ ਐ, ਇਹਦੇ ਵਰਗੀ।
ਉਹਦਾ ਤੇ ਮੈਨੂੰ ਅੱਗੇ ਪਤਾ ਸੀ ਸੋਨੀਆ ਦੇ ਕਿੱਦਾਂ ਦੀ ਆ, ਮੇਰੇ ਤੇ ਗੁਆਂਢ ਵਾ, ਲਾਗੇ ਰਹਿੰਦੀ ਆ।
ਅੱਛਾ।
ਆਹੋ, ਤੇ ਉਹਦੇ ਵੱਲੋਂ ਦੱਸਣ ਕਹਿੰਦੀ ਆਈ ਸੀ ਮੇਰੇ ਕੋਲ।
ਹਾਂ।
ਤੇ ਮੈਂ ਆਪਣੇ ਘਰ ਸਾਂਭ ਲਿਓ ਫਿਰ ਜੇ ਆਈ ਸੀ ਤੇ।
ਉਹਦਾ ਵੀ ਮੈਂ ਹਿਸਾਬ ਵੇਖ ਲਿਆ ਵਾ।
ਉਹਨੂੰ ਵੀ ਜ਼ਿਆਦਾ ਮੂੰਹ ਨਾ ਲਾਇਆ ਕਰੋ ਤੇ ਨਾ ਗੋਪੀ ਲਾਗੇ ਜ਼ਿਆਦਾ ਬਹਿਣ ਹੀ ਦਿਆ ਕਰੋ ਸੋਨੀਆ ਨੂੰ ਵੀ। ਉਹ ਵੀ ਬੜੀ ਛੁੱਟਰ ਜੇ।
ਚਲੋ ਜੇ ਛੱਟਣ ਵਾ ਤੇ ਕੋਈ ਗੱਲ ਨਹੀਂ, ਹਟਾ ਲੂੰਗੀ ਮੈਂ।
ਆਹੋ। ਆਹ। ਚੱਲ ਕੋਈ ਗੱਲ ਨਹੀਂ ਆ।
ਮੈਂ ਗੋਪੀ ਨੂੰ ਆਖੂੰਗੀ ਵੀ ਦੋ ਚਾਰ ਵਾਰ ਨਾ ਮੂੰਹ ਲਾ ਤੇ ਆਪੇ ਨਾ ਆਊਗੀ।
ਉਹ ਤੇ ਹੈ ਹੀ ਆ, ਜਦੋਂ ਅਗਲਾ ਆਉਂਦਾ ਵਾ ਨਾ, ਉਹਨੂੰ ਮੂੰਹ ਨਾ ਲਾਈਦਾ ਵੀ ਬੇਸ਼ਰਮਾਂ ਵਾਂਗੂ, ਢੀਠਾਂ ਵਾਂਗੂ ਅਗਲਾ ਇਨਸਾਨ ਫਿਰ ਚੱਲ ਜਾਂਦਾ ਵਾਪਸ। ਜਦੋਂ ਅਗਲੇ ਆ ਜਾਏਗਾ, ਅਸੀਂ ਬਿਠਾਵਾਂਗੇ, ਚਾਹ ਪਾਣੀ ਪੁੱਛਾਂਗੇ, ਆਪੇ ਅਗਲੇ ਨੂੰ ਇੱਕ ਦਿਨ ਪੁੱਛਾਂਗੇ, ਅਗਲੇ ਦਿਨ ਫਿਰ ਅਗਲੇ ਨੇ ਆਉਣਾ ਹੀ ਆ।
ਆਉਣਾ ਹੀ ਆ ਉਹਨੇ।
ਆਹੋ।
ਤੇ ਪਰ ਮੱਤ ਨਹੀਂ ਚੰਗੀ ਮੇਰੀ ਨੂੰਹ ਨੂੰ ਦਿੰਦੀ। ਉਹ ਤੇ ਫੇਰ ਸਾਨੂੰ ਦੱਸ ਦਿੰਦੀ ਆ, ਚੰਗੀ ਆ, ਫੇਰ ਨੂੰਹ ਮੇਰੀ ਚੰਗੀ ਆ। ਤੇ ਉਹ ਮੈਨੂੰ ਦੱਸ ਦਿੰਦੀ ਆ ਵੀ ਮੰਮੀ ਆਹ ਗੱਲ ਉਹ ਦੱਸ ਕੇ ਗਈ।
ਬਾਕੀ ਤਾਈ ਪਤਾ ਕੀ ਗੱਲ ਹੁੰਦੀ, ਮੱਤ ਭਾਵੇਂ ਜਿਹੜਾ ਮਰਜ਼ੀ ਕੋਈ ਇਨਸਾਨ ਦੇਈ ਜਾਵੇ ਨਾ, ਮੱਤ ਹੁੰਦੀ ਆਪਣੀ।
ਆ ਦਿਮਾਗ ਵੀ ਆਪਣਾ।
ਤੇ ਗਵਾਂਢੀ ਤੈਨੂੰ ਪਤਾ ਕਿਹੜਾ ਚਾਹੁੰਦਾ ਕੋਈ?
ਨਾ, ਨਾ।
ਕਿ ਰਾਜੀ ਖੁਸ਼ੀ ਵਸਣ ਆਪਣੇ ਘਰ।
ਗਵਾਂਢੀ ਨਹੀਂ ਉਹ ਵੇਖ ਕੇ ਜਰਦਾ ਹੈਗਾ।
ਆਹੋ।
ਚਲੋ ਕੋਈ ਗੱਲ ਨਹੀਂ।
ਬਾਕੀ ਕੋਈ ਨਹੀਂ, ਤੁਸੀਂ ਫੋਨ ਕਰ ਦਿਓ ਤੇ ਮੈਂ ਤੁਹਾਨੂੰ ਆਪ ਹੀ ਫੋਨ ਲਾ ਲੂੰਗੀ, ਚੰਗਾ?
ਚੰਗਾ।
ਤੇ ਮੈਨੂੰ ਦੱਸ ਦਿਓ ਹੁਣ ਤੁਹਾਡੀ ਪੱਕੀ ਹਾਂ ਵਾ ਨਾ, ਇਹ ਨਾ ਹੋਵੇ ਤੁਹਾਡੇ ਵੱਲੋਂ ਹਾਂ ਨਾ ਹੋਵੇ, ਬਾਅਦ ਵਿੱਚ ਮੈਂ ਹੋਰ ਕਿਸੇ ਨੂੰ ਚੁਕਾਉਣ ਤੋਂ ਹੀ ਰਹਿ ਜਾਂ।
ਨਹੀਂ, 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 ਅਸੀਂ ਚੁੱਕਣੀ ਆ, ਤਾਈਓ ਤਾਂ ਤੈਨੂੰ ਫੋਨ ਲਾਇਆ ਵਾ।
ਚੱਲ ਕੋਈ ਨਹੀਂ, ਫਿਰ ਮੈਂ ਜਾਵਾਂ ਭਾਵੇਂ ਪੈਰੀਂ।
ਚੰਗਾ, ਮੈਨੂੰ ਜੋਧੇ ਨੇ ਆਖਿਆ ਵੀ ਤੂੰ ਜਿਹੜੀ ਬਹਿ ਕੇ ਗੱਲ ਕਰ ਲੈਣੀ ਉਹ ਚੰਗੀ ਆ।
ਨਹੀਂ, ਨਹੀਂ, ਕੋਈ ਗੱਲ ਨਹੀਂ। ਧਿਆਨ ਤੁਹਾਡੇ ਵੱਲ ਹੀ ਹੁਣ ਮੇਰਾ ਫਿਰ।
ਚੰਗਾ, ਚੰਗਾ।
ਆਹੋ, ਤੇ ਮੇਰਾ ਨਾ ਨਾਂ ਲੈ ਲਿਓ ਦਵਿੰਦਰ ਗਾੜੀ।
ਨਾ, ਤੇਰਾ ਕੀ
ਨਹੀਂ ਤੇ ਮੇਰਾ ਉਹਨੇ ਆਉਣਾ ਜਾਣਾ ਇੱਧਰੋਂ ਕਰ ਦੇਣਾ ਈ ਬੰਦ।
ਪਤਾ ਵਾ ਮੈਨੂੰ ਦਵਿੰਦਰ ਦਾ ਜਿਸ ਤਰ੍ਹਾਂ ਦਾ ਹਿਸਾਬ ਵਾ।
ਹਾਂ, ਚੰਗਾ ਫਿਰ ਤਾਈ।
ਚੰਗਾ। ਦੱਸ, ਰਾਹ 'ਚ ਹੀ ਘੇਰ ਕੇ ਬਹਿ ਗਈ। ਉਹ ਤੇ ਮੇਰੇ ਮੂੰਹੋਂ ਗੱਲ ਨਿਕਲ ਗਈ, ਜੇ ਨਾ ਨਿਕਲਦੀ ਤੇ ਚੁੱਪ ਹੀ ਰਹਿਣਾ ਸੀਗਾ। ਹੁਣ ਇਹਨਾਂ ਨੂੰ ਬਸ ਇਹੋ ਹੀ ਆ ਵੀ ਇਹਨਾਂ ਪੈਸੇ ਪਤਾ ਨਹੀਂ ਕਿੱਥੋਂ ਲੈ ਕੱਢੇ ਆ, ਪਤਾ ਨਹੀਂ ਕਿੱਥੋਂ ਕਰ ਲਏ ਆ ਪੈਲੀ ਲੈਣ ਵਾਸਤੇ। ਜਰਦੀ ਹੈ ਨੀ ਗੀ, ਰਾਹ ਤੇ ਹੀ ਹੁਣ ਤੁਰੀ ਫਿਰਦੀ ਰਹਿੰਦੀ, ਜਿਸ ਤਰ੍ਹਾਂ ਨਾ ਬੰਦੇ ਦੇ ਜੀ ਨੂੰ
ਜਿਸ ਨੂੰ ਪਰਮਾਤਮਾ ਪਰਖੇ, ਉਸ ਨੂੰ ਸਹਿਜ ਸੁਭਾਅ ਦਿੱਤੀ ਜਦ ਧੀਰਜ।
ਕਿਤਾਬਾਂ ਪੜ੍ਹੀ ਜਾਓ ਇੱਥੇ ਬਹਿ ਕੇ, ਉਧਰ ਵੇਖੋ ਕੀ ਬਣ ਡਿਆ।
ਕੀ ਬਣ ਡਿਆ? ਕਿੱਥੇ?
ਆਹ ਉੱਤਰ ਕੇ ਨਾ ਤੁਰ ਪੋ, ਗੱਲ ਦੱਸਣ ਲੱਗੀ ਆ।
ਹਾਂ।
ਜੋਤੀ ਆਈ ਸੀ।
ਅੱਛਾ।
ਤੇ ਮੈਂ ਕਿਹਾ ਆ ਜਾ, ਆਂਦੀ ਨਹੀਂ ਮੈਂ ਉੱਧਰ ਚੱਲੀ ਆ।
ਹਾਂ।
ਚਾਚੀ ਸ਼ਿੰਦੋ ਘਰ।
ਅੱਛਾ।
ਤੇ ਮੈਂ ਕਿਹਾ ਆ ਜਾ, ਕੋਈ ਨਹੀਂ। ਆਂਦੀ ਨਹੀਂ, ਉਹਨਾਂ ਨੇ ਕਮੇਟੀਆਂ ਪਾਈਆਂ ਵਾ ਤੇ ਉਹਨਾਂ ਨੇ ਕੋਈ ਗੱਲ ਕਰਨੀ ਆ ਵੀ ਸਾਨੂੰ ਚੁਕਾ ਦੀਂ, ਬਹੁਤੀ ਬੋਲੀ ਨਾ ਚੜਾਵੀਂ।
ਅੱਛਾ।
ਤੇ ਵੇਖ ਲੈ ਇਹਨਾਂ ਦੇ ਕੰਮ।
ਹਾਂ।
ਇਹਨਾਂ ਨੇ ਪਾ ਪਾ ਕੇ ਕਮੇਟੀਆਂ ਤੇ ਕਿੰਨਾ ਕੰਮ ਚੁੱਕਣ ਡਏ ਆ।
ਆਹ ਗੱਲ ਹੀ?
ਆਹੋ।
ਤੂੰ ਤੇ ਮੇਰਾ ਤਰੋਹ ਹੀ ਕੱਢਤਾ ਵਾ। ਕੋਈ ਗੱਲ ਕਰਨ ਦਾ ਕੋਈ ਢੰਗ ਤਰੀਕਾ ਹੁੰਦਾ ਵਾ ਬੰਦੇ ਦਾ।
ਹਾਏ, ਤੇ ਗੱਲ ਛੋਟੀ ਐ?
ਆਖੇ ਬਾਹਰ ਵੇਖ ਕੀ ਬਣ ਡਿਆ ਈ ਓ। ਮੈਂ ਕਿਹਾ ਬਾਹਰ ਖਰਿਆ ਕੀ ਹੋ ਗਿਆ, ਕੀ ਭੁਚਾਲ ਆ ਗਿਆ ਬਾਹਰ। ਅੱਛਾ, ਕੀ ਕਮੇਟੀਆਂ ਪਾ ਲਈਆਂ ਤੇ ਕੀ ਹੋਇਆ?
ਆਹੋ, ਤੇ ਤੁਸੀਂ ਤੇ ਇੱਥੇ ਬਸ ਮੈਨੂੰ ਜੇ ਮੈਂ ਕਹਿਣਾ ਨਾ ਅਸੀਂ ਵੀ ਕਮੇਟੀ ਪਾ ਲਈਏ, ਕਮੇਟੀ ਪਾਉਣ ਡਏ ਜੋਤੀ ਹੋਣੀ, ਲੈ ਤੂੰ ਕਮੇਟੀਆਂ ਕਿੱਦਾਂ ਪਾ ਲੇਂਗੀ? ਤੈਨੂੰ ਪਤਾ ਹੈਗਾ ਹਿਸਾਬ ਕਿਤਾਬ ਦਾ? ਮੈਨੂੰ ਤੇ ਕਮੇਟੀਆਂ 'ਚ ਕੋਈ ਨਹੀਂ ਪਤਾ ਕੀ ਕਰੀਦਾ, ਆਹ ਕੁਛ ਕਰੀਦਾ ਈ ਓ। ਕਮੇਟੀਆਂ ਪਾ ਕੇ ਪੈਸੇ ਤਾਰ ਕੇ ਤੇ ਮੁੜ ਕੇ ਕਮੇਟੀਆਂ ਇਕੱਠੀਆਂ ਚੁੱਕ ਕੇ ਨਾ ਫਿਰ ਪੈਲੀਆਂ ਖਰੀਦਦੇ ਈ ਲੋਕੀ।
ਤੇ ਤੂੰ ਵੀ ਪਾ ਲਾ ਬਾਬਾ, ਪਾ ਲਾ ਤੂੰ ਵੀ ਜਾ ਕਮੇਟੀ।
ਮੈਂ ਹੁਣ ਕਿੱਦਾਂ ਪਾ ਲੈਣੀ ਕਮੇਟੀ? ਹੁਣ ਤੇ ਕਮੇਟੀਆਂ ਅੱਧੀਆਂ ਜ਼ਿਆਦੀਆਂ ਤਰ ਗਈਆਂ।
ਤੇ ਹੁਣ ਗਾੜੀ ਜਦੋਂ ਪੈਣਗੀ ਉਦੋਂ ਪਾ ਲਈਂ।
ਹੱਦ ਹੋ ਗਈ ਤੁਹਾਡੇ ਵਾਲੀ, ਤੁਸੀਂ ਤੇ ਗਾੜੀ ਵੇਂਹਦੇ ਨਹੀਂ ਕੁਛ ਕੀ ਬੋਲਣ
ਤੇ ਮੈਂ ਪਾਉਣੀ ਕਮੇਟੀ, ਦੱਸ, ਉਹ ਗੱਲ ਮੈਨੂੰ ਆਖੀ ਜਾਨੀ ਆ।
ਤੁਸੀਂ ਨਹੀਂ ਪਾਉਣੀ।
ਹੁਣ ਬੁੜੀਆਂ ਦੀਆਂ ਗੱਲਾਂ 'ਚ ਮੈਂ ਆਵਾਂ ਜਾਵਾਂ?
ਨਹੀਂ, ਤੁਹਾਨੂੰ ਮੈਂ ਜਦੋਂ ਕਹਿੰਦੀ ਹੁੰਦੀ ਸੀ ਕਮੇਟੀ ਪਾ ਲਈਏ, ਤੁਸੀਂ ਮੈਨੂੰ ਤਣ ਪੱਤਣ ਹੀ ਨਹੀਂ ਲੱਗਣ ਦਿੰਦੇ, ਤੇ ਅਸੀਂ ਨਹੀਂ ਪਾਉਣੀ, ਅਸੀਂ ਨਹੀਂ ਪਾਉਣੀ।
ਉਹ ਮੈਨੂੰ ਨਹੀਂ ਇਹਦੇ ਵਿੱਚ ਕੋਈ ਨਫਾ ਨੁਕਸਾਨ ਲੱਗਦਾ, ਮੈਨੂੰ ਕੋਈ ਗੱਲ ਨਹੀਂ ਸਮਝ ਲੱਗਦੀ ਇਹਦੀ ਵੀ ਕੀ ਇਹ। ਉਹ ਗੱਲ ਆਪਣੇ ਪੈਸੇ, ਆਪਣੀਆਂ ਜੁੱਤੀਆਂ ਤੇ ਆਪਣੇ ਸਿਰ ਤੇ ਹੀ ਆ ਇਹ।
ਲੈ ਦੱਸ।
ਕਿੰਨਾ ਕੁ ਫਾਇਦਾ ਹੁੰਦਾ ਹੋਊਗਾ?
ਲੈ ਹੁਣੇ ਮੈਂ ਤੁਹਾਨੂੰ ਆਖਾਂ ਵੀ ਦਿਓ ਮੈਨੂੰ 50,000 ਰੁਪਈਆ ਹੁਣੇ ਹੀ, ਕਿੱਥੋਂ ਦਓਗੇ ਤੁਸੀਂ? ਕਮੇਟੀ ਪਾਈ ਹੋਵੇ, 10-5 ਹਜ਼ਾਰ ਰੁਪਈਆ ਵਾਧਾ ਘਾਟਾ ਪਾ ਕੇ ਤੇ ਉਸੇ ਵੇਲੇ ਪੈਸੇ ਚੁੱਕ ਲਈਦੇ ਬਿਨ ਵਿਆਜੇ।
ਅੱਛਾ, ਹੁਣ ਜੋਤੀ ਕੀ ਆਂਦੀ ਆ?
ਜੋਤੀ ਤੇ ਗਈ ਆ ਉਧਰ।
ਬੋਲੀ ਆ ਕਮੇਟੀ ਦੀ?
ਬੋਲੀ ਦਾ ਨਹੀਂ ਮੈਨੂੰ ਪਤਾ, ਦਿਹਾੜੀ ਡੰਗ ਤੱਕ ਹੋਣੀ ਬੋਲੀ। ਮੈਂ ਤੇ ਗੱਲ ਇਹੋ ਕਰਨ ਡਈ ਵੀ ਮੈਨੂੰ ਨਹੀਂ ਕਮੇਟੀਆਂ ਪਾਉਣ ਦਿੰਦੇ ਤੇ ਅਗਲਿਆਂ ਨੇ ਵੇਖ ਲਾ ਕਮੇਟੀਆਂ ਪਾ ਪਾ ਕੇ ਤੇ ਪੈਲੀਆਂ ਖਰੀਦ ਲਈਆਂ। ਤੇ ਤੁਸੀਂ ਅੰਦਰ ਵੜ ਕੇ ਕਿਤਾਬ ਫੜ ਲਈ, ਫੋਨ ਫੜ ਲਿਆ, ਚਾਹ ਬਣਾ ਲਾ, ਜੇ ਪੱਤੀ ਨਹੀਂ ਹੈਗੀ ਤੇ ਲੜਾਈ ਪਾ ਲਾ। ਇੰਨਾ ਨਹੀਂ ਪਤਾ ਬਾਹਰ ਦੇਸ਼ ਦੁਨੀਆ ਕਿੱਥੇ ਵਸਦਾ, ਲੋਕੀ ਕਿੱਦਾਂ ਡਏ ਆਪਣੇ ਘਰ ਜੀਨਤਾਂ ਬਣਾਉਣ।
ਮੈਂ ਨਾ, ਤੂੰ ਕਰਨ ਕੀ ਡਈ ਆ? ਮੈਨੂੰ ਤੇ ਸਮਝ ਨਹੀਂ ਲੱਗਦੀ ਤੇਰੀਆਂ ਗੱਲਾਂ ਦੀ।
ਮੇਰੀਆਂ ਗੱਲਾਂ ਦੀ ਸਮਝ ਤੁਹਾਨੂੰ ਲੱਗਣ ਨਹੀਂ ਡਈ ਆ?
ਨਹੀਂ।
ਕਿੰਨੀ ਕੁ ਵਾਰ ਗੱਲ ਕਰਾਂ?
ਕੀ ਤੂੰ ਗੱਲ ਕਰਨੀ ਆ?
ਨਾਲੇ ਜੋਤੀ ਆਂਦੀ ਸੀ, ਸੋਨੀਆ ਦੇ ਕਿਤੇ ਮੂੰਹ ਨਾ ਲੱਗ ਜਿਓ।
ਤੇ ਤੈਨੂੰ ਜੋਤੀ ਨੇ ਜੇ ਆਖਿਆ ਵੀ ਸੋਨੀਆ ਦੇ ਮੂੰਹ ਨਾ ਲੱਗਿਓ, ਤੇ ਸੋਨੀਆ ਦਾ ਤੇ ਮੈਂ ਤੈਨੂੰ ਉਦਣ ਦੱਸ ਦਿੱਤਾ ਸੀ।
ਆਂਦੀ ਬੜੀ ਕਪੱਤੀ, ਬੜੇ ਪਵਾੜੇ ਪਾਉਣੀ ਆ ਤੁਹਾਡੇ ਘਰ, ਆਂਦੀ ਪਾਟਕ ਪਾ ਦੇਣਾ ਈ ਇਹਨੇ।
ਉਹ ਜਿਹੜੀ ਇੰਨੀ ਬੋਲਦੀ ਆ, ਬਾਹਰ ਏਦਾਂ ਤੁਰੀ ਫਿਰਦੀ, ਬਾਹਰ ਦੀਆਂ ਗੱਲਾਂ ਖਬਰਾਂ ਰੱਖਦੀ, ਕੋਈ ਐਸ ਦੀ ਕਦੀ ਐਸ ਗਵਾਂਢੀ ਦੀ, ਉਹ ਆਪਣੇ ਘਰ ਕੀ ਕਰਦੀ ਹੋਊਗੀ?
ਉਦਾਂ ਜੋਤੀ ਬੜੀ ਚੰਗੀ ਓ। ਮੈਂ ਕਿਹਾ ਚਾਹ ਪੀ ਕੇ ਚੱਲ ਜੀਂ, ਤੇ ਆਂਦੀ ਨਹੀਂ ਮੈਂ ਨਹੀਂ ਚਾਹ ਪੀਣੀ, ਮੈਂ ਉਧਰ ਕੰਮ ਆਈ ਤੇ ਉਧਰੋਂ ਆਪਣੇ ਘਰ ਨੂੰ ਚੱਲ ਜਾਣਾ, ਮੈਨੂੰ ਛੇਤੀ ਆ।
ਅੱਛਾ।
ਆਹੋ, ਕੋਈ ਨਾ ਕੋਈ ਤੇ ਗਵਾਂਢ ਚੰਗਾ ਹੈਗਾ ਹੀ ਆ ਨਾ।
ਮੈਂ ਤੇ ਆਹਨਾ ਵਾਂ ਵੀ ਹਰ ਇੱਕ ਨਾਲ ਰਲ ਮਿਲ ਕੇ ਰਹੋ, ਇੱਕ ਦੂਜੇ ਦੀ ਗੱਲ ਇੱਧਰੋਂ ਇੱਧਰ ਸੁਣ ਕੇ ਤੇ ਇੱਧਰ ਨਾ ਦੱਸੋ, ਇੱਧਰ ਦੀ ਸੁਣ ਕੇ ਉੱਧਰ ਨਾ ਦੱਸੋ, ਏਦਾਂ ਚੁਗਲਖੋਰ ਬਣੀਦਾ।
ਪਰ ਉਦਾਂ ਮੈਂ ਸੜਦੀ ਨਹੀਂ ਓ, ਪਰ ਵੇਖ ਲੈ ਇਹਨਾਂ ਦੀਆਂ ਰਮਜ਼ਾਂ, ਕਿੱਦਾਂ ਪੈਸਾ ਇਕੱਠਾ ਕਰਨ ਡਏ, ਕਿਹੜੇ ਹਿਸਾਬ ਨਾਲ।
ਨਹੀਂ ਤੇ ਉਹ ਤੂੰ ਸੜਦੀ ਨਹੀਂ, ਹੋਰ ਫਿਰ ਕੀ ਹੈ ਇਹਦੇ ਵਿੱਚ? ਉਹ ਆਪਣਾ ਮਿਹਨਤ ਕਰਨ ਡਏ ਆ, ਆਪਣੀ ਚੀਜ਼ ਖਰੀਦਣ ਡਏ ਆ, ਤੇ ਤੈਨੂੰ ਇਹਦੇ ਵਿੱਚ ਕੀ ਪਈ?
ਤੁਸੀਂ ਇੱਕ ਈ ਕਮੇਟੀ ਪਾ ਲੈਂਦੇ ਆ। ਕਮੇਟੀਆਂ ਵੀ ਵੱਡੀਆਂ ਈ ਓ, ਕਮੇਟੀਆਂ ਵੀ ਵੱਡੀਆਂ ਈ ਓ।
ਤੇ ਤੂੰ ਪਾ ਲਈ ਹਾਂ ਗਾੜੀ, ਤੂੰ ਵੇਖ ਲਊਂਗਾ ਮੈਂ ਕੀ ਬੰਗਲੇ ਖਰੀਦਦੀ ਆਂ ਤੂੰ ਕਮੇਟੀਆਂ ਤੋਂ। ਵੀ ਸੋਹਣਾ ਮਾਲਕ ਨੇ ਸਾਨੂੰ ਘਰ ਬਾਰ ਦਿੱਤਾ, ਬੱਚੇ ਸਾਡੇ ਬਾਹਰ ਆ, ਪੈਲੀ ਬੰਨਾ ਸਾਡੇ ਕੋਲ ਆ, ਸਾਨੂੰ ਕਾਹਦੀ ਟੈਨਸ਼ਨ ਆ? ਰੱਬ ਰੱਬ ਕਰੋ ਬੈਠੇ।
ਚਿੱਟਾ ਸੂਟ ਪਾਇਆ ਵਾ।
ਆਹ।
ਕੋਈ ਨਹੀਂ, ਦੂਜਾ ਪ੍ਰੈਸ ਕਰ ਦਿੰਨੀ ਆ। ਘੜੀ ਕੁ ਨੂੰ ਜਾਣਾ ਹੋਊਗਾ, ਮੈਨੂੰ ਦੱਸ ਦੀਂ।
ਇਹੋ ਜਿਹੇ ਪਤਾ ਕੀ ਗੱਲ ਆ?
ਉਹ ਪਾ ਕੇ ਤੇ ਫੇਰ ਚੱਲ ਜੀਂ ਬਾਹਰ।
ਮਾਲਕ ਨੇ ਸੁੱਖ ਦਿੱਤਾ ਨਾ, ਸੁੱਖ ਲਓ। ਕਿਸੇ ਦੇ ਵੱਲ ਵੇਖ ਕੇ ਸੜੋ ਨਾ, ਕਿਸੇ ਦੀ ਗੱਲ ਉਧਰ ਨਾ ਕਰੋ, ਕਿਸੇ ਦੀ ਉਧਰ ਨਾ ਕਰੋ, ਐ ਹਰੀ ਹਰ ਆਨੰਦ ਲਓ, ਬਾਬੇ ਦਾ ਲਓ ਨਾਂ, ਕੋਈ ਗੱਲ ਈ ਨਹੀਂ।
ਤੁਹਾਡੇ ਨਾਲ ਤੇ ਗੱਲ ਕਰਨੀ ਨੱਬਿਆਂ ਦਾ ਘਾਟਾ, ਇਹਦੇ ਨਾਲੋਂ ਤੇ ਮੈਂ ਕਿਤੇ ਗੁਆਂਢ ਜਾ ਕੇ ਗੱਲ ਕਰਦੀ ਸੀ, ਉਹਨਾਂ ਨੇ ਮੇਰੀ ਗੱਲ ਚ ਹੁੰਗਾਰਾ ਦੇ ਦੇਣਾ ਵੀ ਗੱਲ ਸਹੀ ਆ, ਵੀ ਚੰਗੀ ਗੱਲ ਵਾ। ਤੁਸੀਂ ਤਾਂ ਗੱਲ ਈ ਚੁੱਕ ਕੇ ਮਾਰੀ ਆ। ਤੇ ਮੈਂ ਗੁੱਸੇ ਵਾਲੀ ਗੱਲ ਨਹੀਂ ਕਰਦੀ। ਤੁਸੀਂ ਮੈਨੂੰ ਇਹ ਦੱਸੋ, ਮਹੀਨੇ ਪਿੱਛੋਂ ਕਮੇਟੀ ਆ ਜਾਂਦੀ ਆ।
ਹਾਂ।
ਤਿੰਨ ਚਾਰ ਇਹਨਾਂ ਨੇ ਕਮੇਟੀਆਂ ਪਾਈਆਂ, ਇੰਨੇ ਪੈਸੇ ਕਿੱਥੋਂ ਦੇਈ ਜਾਂਦੇ ਆ?
ਮੈਂ ਨਾ, ਤੂੰ ਵੀ ਕਮਲੀ ਦਵਿੰਦਰ, ਤੈਨੂੰ ਨਹੀਂ ਪਤਾ ਵੀ ਮਾਲ ਡੰਗਰ ਵੇਖ ਕਿੰਨਾ ਰੱਖਿਆ। ਉਹ ਦੁੱਧ ਪਾਉਂਦੇ ਆ, ਉਹ ਕਿਰਤ ਕਰਦੇ ਆ, ਪਰ ਇਹ ਗੱਲ ਹੈਗੀ ਆ, ਕਦੀ ਸੰਗਰਾਂਦ ਮੱਸਿਆ ਕਦੀ ਗੁਰਦੁਆਰੇ ਨਹੀਂ ਉਹ ਗਏ। ਜੋਧੇ ਦੇ ਵੇਖੇ ਨਾ, ਪੈਰ ਲਿਬੜੇ ਰਹਿੰਦੇ ਗੋਹੇ ਨਾਲ 24 ਘੰਟੇ।
ਦੁੱਧ 'ਚ ਭਾਵੇਂ ਪਾਣੀ ਪਾ ਪਾ ਵੇਚੀ ਜਾਂਦੇ ਹੋਣ।
ਜੋ ਮਰਜ਼ੀ ਵੇਚਣ, ਜੋ ਮਰਜ਼ੀ ਵੇਚਣ, ਤੈਨੂੰ ਕੀ ਇਸ ਗੱਲ ਨਾਲ? ਆਪਣੀ ਕਿਰਤ ਕਰਦੇ ਆ, ਕਿਰਤ ਕਰਕੇ ਤੇ ਆਪਣੀ ਕਮੇਟੀਆਂ ਪਾਉਂਦੇ ਆ।
ਪਰ ਤੂੰ ਨਾ ਕਿਸੇ ਨੂੰ ਉਹ ਵੀ ਆਖੋ ਵੀ ਉਹ ਪੈਰ ਲਿਬੜੇ ਹੁੰਦੇ ਗੋਹੇ ਨਾਲ, ਮਾਣ ਨਾ ਕਰੋ ਤੁਸੀਂ।
ਮਾਣ ਵਾਲੀ ਨਹੀਂ ਗੱਲ, ਜਿਹੜਾ ਬੰਦਾ ਹੁਣ ਕਿਰਸੀ ਆ, ਕਿਰਸਾਨੀ ਆ, ਉਹ ਤੇ ਏਦਾਂ ਈ ਰਹਿਣੀ ਆ ਇਹ।
ਪਰ ਤੁਸੀਂ ਮਾਣ ਚ ਆ ਗਏ ਜੇ ਤੁਸੀਂ।
ਮਾਣ ਇਹਦੇ ਵਿੱਚ ਕਿਹੜੀ ਗੱਲ ਆ? ਹੁਣ ਜੇ ਮੰਨ ਲਾ ਮੈਂ ਡੰਗਰ ਰੱਖ ਲਾਂ, ਮੈਂ ਮੱਝਾਂ ਡੰਗਰ ਰੱਖਾਂ ਤੇ ਮੈਂ ਵੀ ਏਦਾਂ ਈ ਗੋਥਲਿਆ ਰਹਿਣਾ। ਹੁਣ ਆਪਾਂ ਦੋਵੇਂ ਆ, ਜੇ ਸਾਡਾ ਸਾਰਾ ਪਰਿਵਾਰ ਇੱਥੇ ਹੁੰਦਾ ਤੇ ਫਿਰ ਸਾਨੂੰ ਵੀ ਰੱਖਣੇ ਈ ਪੈਣੇ ਡੰਗਰ। ਤੇ ਏਦਾਂ ਈ ਮੱਤ ਮਾਰੀ ਜਾਂਦੀ ਆ ਮਾਲ ਡੰਗਰ ਦੇ ਵਿੱਚ।
ਫਿਰ ਤੁਹਾਡਾ ਗੁਆਂਢ ਮੱਥਾ, ਤੁਸੀਂ ਵੀ ਜਾ ਕੇ ਹੈਲਪ ਕਰਾ ਦਿਆ ਕਰੋ ਉਹਨਾਂ ਨਾਲ ਵੀ ਚੱਲ ਲਿਆ ਜੋਧਿਆ, ਮੈਂ ਤੇਰੇ ਨਾਲ ਪੱਠੇ ਪਵਾ ਦਿੰਨਾ।
ਕੋਈ ਨਹੀਂ, ਜੇ ਮੈਨੂੰ ਆਖੂਗਾ ਤੇ ਮੈਂ ਜਿਹੜਾ ਕੰਮ ਆਖਣਗੇ ਆਪਾਂ ਕਰਨਾ ਵਾਂਗੇ। ਗੁਆਂਢ ਮੱਥੇ ਦਾ ਤੇ ਇਹੀ ਹੁੰਦਾ ਨਾ। ਹੁਣ ਚਲੋ ਉਹਨੇ ਵਿਚਾਰੇ ਨੇ ਮੈਨੂੰ ਇਹ ਥੋੜਾ ਕਹਿਣਾ ਵਾ ਮੇਰੇ ਆਣ ਕੇ ਪੱਠੇ ਪਵਾ।
ਪਰ ਇੱਕ ਗੱਲ ਹੈਗੀ ਓ, ਕਮੇਟੀ ਇੰਨੇ ਪੈਸੇ ਨਹੀਂ ਧਰ ਸਕਦੇ, ਜਿੱਥੇ ਤਿੰਨ ਚਾਰ ਕਮੇਟੀਆਂ ਲੱਖਾਂ ਦੀਆਂ ਵਾ।
ਉੱਥੇ 80 ਰੁਪਈਏ ਕਿਲੋ ਦੁੱਧ ਜਾਣ ਡਿਆ ਵਾ ਅਗਲਿਆਂ ਦਾ।
80 ਰੁਪਈਏ ਦੁੱਧ ਵਾ?
ਆਹੋ।
ਪਰ ਅਸੀਂ ਤੇ 60 ਲਿਆਉਂਦੇ।
ਦੁੱਧ ਤੈਨੂੰ ਗਾਈਂ ਦਾ ਮਿਲਦਾ ਵਾ 60। ਮੱਝਾਂ ਦਾ ਵੇਖ ਦੁੱਧ ਕਿੰਨੀਆਂ, ਕਿੱਡੇ ਕਿੱਡੇ ਇੰਨੇ ਇੰਨੇ ਲੇਵੇ ਆ ਮੱਝਾਂ ਦੇ, ਕਿੰਨਾ ਦੁੱਧ ਸ਼ਹਿਰ ਜਾਣ ਡਿਆ ਉਹਨਾਂ ਦਾ। ਆਪਣੀ ਮਿਹਨਤ ਈ ਆ, ਜਿੰਨੀ ਮਰਜ਼ੀ ਕਰ ਲਓ। ਬਾਕੀ ਇਹ ਨਹੀਂ ਗੱਲ ਹੈਗੀ ਵੀ ਮੱਝਾਂ ਦੇ ਵਿੱਚ ਬਚਦਾ ਕੁਛ ਨਹੀਂਗਾ, ਦੁੱਧ ਪਾਈਏ, ਮਿਹਨਤ ਕਰ। ਹਾਂ, ਇਹ ਆ ਵੀ ਮਿਹਨਤ ਕਰਨੀ ਪੈਂਦੀ ਆ, ਡੰਗਰਾਂ ਨਾਲ ਡੰਗਰ ਹੋਣਾ ਪੈਂਦਾ ਵਾ ਤੇ ਫੇਰ ਜਾ ਕੇ ਕਿਤੇ ਪੈਸਾ ਬਣਦਾ।
ਹੁਣ ਪਈ ਖਾਨੇ ਦੀ ਗੱਲ ਕਿ ਨਹੀਂ? ਹੁਣ ਲੱਗੀ ਓ ਸਮਝ। ਮੈਂ ਨਾ ਜਨਾਨੀਆਂ ਨੂੰ ਪਤਾ ਨਹੀਂ ਕਿੱਥੋਂ ਇਹਨਾਂ ਨੂੰ ਵਾਸੁਰ ਮਿਲ ਜਾਂਦੀ, ਫਲਾਨਾ ਏਦਾਂ ਕਰਦਾ, ਢਿੰਗੜਾ ਏਦਾਂ ਕਰਦਾ। ਜਿਹੜਾ ਕੋਈ ਕਰਨ ਡਿਆ ਆਪਣੀ ਮਿਹਨਤ ਕਰਕੇ ਆਪਣੀ ਕਮੇਟੀ ਪਾਉਣ ਡਿਆ, ਕੋਈ ਕਿਸ ਤਰ੍ਹਾਂ ਆਪਣਾ ਚੁੱਲ੍ਹੇ ਚੌਂਕੇ ਦਾ ਸਾਰਨ ਡਿਆ। ਤੈਨੂੰ ਰੱਬ ਮਾਲਕ ਨੇ ਸਭ ਕੁਝ ਦਿੱਤਾ, ਬਸ ਉਹਦਾ ਸ਼ੁਕਰਾਨਾ ਕਰ, ਸੱਚੇ ਪਾਤਸ਼ਾਹ ਸ਼ੁਕਰ ਆ ਤੇਰੀ ਘੜੀ ਨੂੰ। ਐਵੇਂ ਜਾਣ ਕੇ ਮਰੀ ਜਾਂਦੀਆਂ ਗੱਲਾਂ ਬੁੜੀਆਂ।
ਆ ਜਾ, ਕਿੱਥੇ ਗਈ ਸੀ?
ਮੈਂ ਤਾਂ ਉਧਰ ਹਵੇਲੀ ਵੱਲ ਚਲੀ ਗਈ ਸੀਗੀ।
ਅੱਛਾ, ਹਵੇਲੀ ਗਈ?
ਆਹੋ।
ਹਾਂ।
ਤੇ ਮੈਂ ਵੇਖਿਆ ਵੀ ਜੋਤੀ ਜਾਣ ਡਈ ਸੀ, ਕਿ ਆਪਣੇ ਘਰੋਂ ਹੋ ਕੇ ਗਈ?
ਆਹੋ, ਮੈਨੂੰ ਨਾ ਜੋਧੇ ਨੇ ਆਖਿਆ ਹੈਗਾ ਵੀ ਤੂੰ ਫੋਨ ਕਰ ਕਮੇਟੀ ਵੱਲੋਂ।
ਅੱਛਾ।
ਤੇ ਉਹਨੂੰ ਮੈਂ ਫੋਨ ਲਾਇਆ ਹੈਗਾ ਤੇ ਉਹ ਫਿਰ ਵਿਚਾਰੀ ਆ ਗਈ।
ਅੱਛਾ, ਕੀ ਆਂਦੀ, ਚੁਕਾ ਦੂੰਗੀ ਕਮੇਟੀ?
ਆਹੋ, ਆਂਦੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਆਹ ਬੜੀ ਸੋਹਣੀ ਗੱਲ ਵਾ। ਆਹੋ। ਪੈਲੀ ਦੀ, ਤੇ ਮੈਂ ਕਮੇਟੀ ਚੁਕਾ ਦੂੰਗੀ, ਚੁੱਕਣੀ ਤੇ ਕਿਸੇ ਨੇ ਸੀ, ਚੱਲ ਤੁਹਾਨੂੰ ਚੁਕਾ ਦੂੰਗੀ।
ਆਹੋ, ਫਿਰ ਮੈਂ ਨਾ ਇਹਨਾਂ ਦਾ ਹੁੰਦਾ ਹਿਸਾਬ ਕਿਤਾਬ, ਫਿਰ ਕਹਿ ਕੂ ਦਿੰਦੀਆਂ ਨਾ ਵੀ ਨਾ ਬੋਲੀ ਦਿਓ।
ਹਾਂ ਹਾਂ।
ਹਨਾ?
ਆਹੋ, ਤੇ ਆਂਦੀ ਚੰਗਾ ਹੋਇਆ ਤੁਸੀਂ ਮੈਨੂੰ ਦੱਸ ਦਿੱਤਾ ਵਾ।
ਆਹੋ ਆਹੋ, ਆਪਾਂ ਕਿਹੜਾ ਅੱਗੇ ਪਹਿਲਾਂ ਚੁੱਕਦੇ, ਪਰ ਲਾਸਟ ਤੇ ਚੁੱਕੀ ਹੁੰਦੀ
ਉਹ ਤਾਂ ਅੱਗੇ ਆਂਦੀ, ਤੁਸੀਂ ਤੇ ਵੀ ਲਾਸਟ ਤੇ ਚੁੱਕਦੇ ਹੁੰਦੇ ਸੀ। ਤੇ ਮੈਂ ਕਿਹਾ ਸਾਨੂੰ ਆਹ ਲੋੜ ਜਿਹੀ ਪੈ ਗਈ, ਫਿਰ ਮੈਨੂੰ ਦੱਸ ਹੀ ਦਿੱਤਾ।
ਅੱਛਾ ਅੱਛਾ, ਚਲ ਚੰਗਾ ਕੀਤਾ ਕਿ।
ਆਹ, ਤੇ ਆਂਦੀ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ ਤੇ ਮੈਂ ਚੁਕਾ ਦੂੰਗੀ।
ਅੱਛਾ। ਹਾਂ। ਨਹੀਂ, ਓਦਾਂ ਤਾਂ ਵਿਚਾਰੀ ਚੰਗੀ ਆ, ਲੋੜ ਸਮਝਦੀ ਆ ਵੀ ਇਹਨਾਂ ਨੂੰ ਲੋੜ ਆ।
ਧੀ ਪੁੱਤ ਵੀ ਏਦਾਂ ਦਾ ਚਾਹੀਦਾ। ਨਹੀਂ, ਚੰਗੀ ਆ ਵਿਚਾਰੀ।
ਹਾਂ। ਤੇ ਚੱਲ ਚੰਗਾ ਹੀ ਆ, ਚੁਕਾ ਦੇ, ਜੇ ਆਹ ਦਵਿੰਦਰ ਦੀਦੀ ਵਰਗੀ ਕੋਈ ਹੁੰਦੀਆਂ ਤੇ ਉਹਨੇ ਕਦੀ ਵੀ ਨਹੀਂ ਸੀ ਸਾਨੂੰ ਚੁਕਾਉਣੀਆਂ।
ਉਹ ਤਾਂ ਸੁਣ ਲਾ, ਉਹਦੀ ਵੀ ਗੱਲ।
ਹਾਂ।
ਆਈ ਤੇ ਉਹ ਕਿੰਨਾ ਚਿਰ ਹੀ ਉਹਨੇ ਉੱਥੇ ਲਾ ਤਾ। ਉਹਨੇ, ਉਹ ਤਾਂ ਰਹਿੰਦੀ ਰਾਹ ਤੇ ਆ।
ਆਹ, ਇਹ ਤੇ ਗੱਲ ਹੈਗੀ ਓਦਾਂ।
ਤੇ ਉਹਨੂੰ ਡੱਕ ਲਿਆ।
ਅੱਛਾ।
ਆਹ, ਤੇ ਕਿੰਨਾ ਚਿਰ ਹੀ ਉਹ ਮੈਨੂੰ ਦੱਸ ਕੇ ਗਈ, ਆਂਦੀ ਕਿੰਨਾ ਚਿਰ ਹੀ ਉਹਨੇ ਲਾ ਦਿੱਤਾ।
ਭੇਤ ਲੈਂਦੀ ਫਿਰਦੀ ਆ ਨਾ।
ਇਹੋ ਹੀ ਕਿ ਉਹਨੂੰ ਤੇ ਜਿੱਦਣ ਦਾ ਮੈਂ ਦੱਸ ਦਿੱਤਾ ਵਾ ਨਾ, ਉਹ ਤੇ ਬਸ ਇੱਕ ਦੂਜੇ ਕੋਲੋਂ ਭੇਤ ਹੀ ਲੈਂਦੀ।
ਆਹੋ, ਬੰਦਾ ਪੁੱਛੇ ਗੱਲ ਤੇ ਸਾਰੀ ਦੱਸ ਦਿੱਤੀ ਆ।
ਆਹੋ।
ਹਨਾ ਮੰਮੀ, ਫਿਰ ਚਾਹ ਚੂ ਪੁੱਛੀ ਕਿ ਨਹੀਂ ਉਹਨੂੰ?
ਅਏ ਉਹ ਤੇ ਆਂਦੀ ਸੀ ਮੈਂ ਚੱਲ ਜਾਣਾ, ਮੈਨੂੰ ਦਵਿੰਦਰ ਨੇ ਬੜਾ ਚਿਰ ਰਾਹ ਵਿੱਚ ਲਾ ਤਾ। ਤੇ ਚਾਹ ਦਾ ਤੇ ਮੈਨੂੰ ਚੇਤਾ ਹੀ ਭੁੱਲ ਗਿਆ ਤੇ ਨਾ ਤੂੰ ਹੀ ਸੀਗੀ। ਤੇ ਮੈਂ ਚਾਹ ਵੱਲੋਂ ਵਿਚਾਰੀ ਨੂੰ ਪੁੱਛਿਆ ਹੀ ਨਹੀਂ ਤੇ ਉੱਠ ਕੇ ਤੇ ਚਲ ਗਈ।
ਹਾਂ ਹਾਏ, ਜਦੋਂ ਉਹਨਾਂ ਦੇ ਘਰ ਜਾਈਏ ਨਾ ਤੇ ਉਹ ਤੇ ਚਾਹ ਤੋਂ ਬਿਨਾਂ ਹਿੱਲਣ ਨਹੀਂ ਦਿੰਦੀ।
ਮੈਨੂੰ ਵੀ ਚੇਤਾ ਹੀ ਭੁੱਲ ਗਿਆ ਗੱਲਾਂ ਗੱਲਾਂ ਵਿੱਚ, ਉਹ ਦਵਿੰਦਰ ਦੀਆਂ ਜੋ ਡੈ ਪਈ ਵਿੱਚ ਗੱਲਾਂ ਕਰਨ। ਤੇ ਮੁੜ ਕੇ ਆਂਦੀ ਵੀ ਨਹੀਂ, ਮੈਨੂੰ ਛੇਤੀ ਆ ਤੇ ਮੈਂ ਚੱਲੀ ਆਂ। ਤੇ ਮੈਂ ਵਿਚਾਰੀ ਨੂੰ ਚਾਹ ਵੱਲੋਂ ਪੁੱਛਿਆ ਹੀ ਨਹੀਂ। ਤੇ ਉਹ ਮੇਰੇ ਵੀ ਮਗਰੋਂ ਮਨ ਵਿੱਚ ਆਈ ਵੀ ਕੁੜੀ ਨੂੰ ਚਾਹ ਪੁੱਛੀ ਨਹੀਂ।
ਆਹੋ, ਉਹ ਤੇ ਹੈ। ਚੱਲ ਕੋਈ ਗੱਲ ਨਹੀਂ।
ਤੇ ਜੋਧਾ ਕਿੱਥੇ ਗਿਆ? ਉਹ ਦਿਖਦਾ ਨਹੀਂ।
ਉਹ ਵੀ ਕਹਿੰਦਾ ਸੀ ਮੈਂ ਪੈਸਿਆਂ ਪੂਸਿਆਂ ਦਾ ਹੀ ਪਤਾ ਕਰਨ ਜਾਣਾ ਵਾ।
ਅੱਛਾ, ਹੁਣ
ਆਹੋ, ਆੜ੍ਹਤੀਏ ਨੂੰ ਫਿਰ ਪੁੱਛਣੇ ਹੋਣੇ ਨਾ।
ਪੈਸੇ ਵੀ ਬੜੇ ਆ।
ਆਹੋ।
ਤੇ ਪੁੱਛਣਾ ਤੇ ਪੈਣਾ ਹੀ ਆ।
ਹਾਂ।
ਚਲੋ ਜੇ ਕਦਮ ਚੁੱਕਿਆ ਮਹਾਰਾਜ ਸਤਿਗੁਰ ਨਾ, ਹੁਣ ਸਾਡਾ ਨੇਪਰੇ ਚਾੜ੍ਹੇ।
ਨਹੀਂ, ਚੱਲ ਚੜ੍ਹ ਹੀ ਜਾਣਾ ਵਾ, ਕੁਛ ਭੈਣ ਭਰਾਵਾਂ ਤੋਂ ਵੀ ਮਦਦ ਲੈ ਲਾਂਗੇ।
ਹਾਂ।
ਹਨਾ, ਤੇ ਚੜ੍ਹ ਹੀ ਜਾਣਾ, ਕੋਈ ਗੱਲ ਨਹੀਂ, ਪੈਲੀ ਬਣ ਜੂਗੀ।
ਮੇਰਾ ਤੇ ਇਹੋ ਹੀ ਹੁਣ ਵਾ ਵੀ ਇਹ ਨਾ ਹਾਸੋ ਹੰਨਾ ਨਾ ਹੋਵੇ, ਪੈਸੇ ਸਾਡੇ ਬਣ ਜਾਣ।
ਆਹੋ, ਤੁਸੀਂ ਦੱਸ ਵੀ ਦਿੱਤਾ ਨਾ ਆਂਢ ਗੁਆਂਢ, ਜੇ ਦੱਸਿਆ ਨਾ ਹੋਵੇ ਤੇ ਚੱਲ ਨਾ ਪੈਸੇ ਬਣਨ, ਫਿਰ ਬੰਦਾ ਨਹੀਂ ਵੀ ਲੈਂਦਾ।
ਨਹੀਂ ਵੀ ਲੈਂਦਾ।
ਤੇ ਇਹ ਤਾਂ ਹੁਣ ਲੈਣੀ ਪੈਣੀ।
ਚਲੋ ਉਹ ਸਤਿਗੁਰ ਹੀ ਆ, ਉਹੋ ਹੀ ਕਰਨ ਵਾਲਾ ਵਾ।
ਹਾਂ।
ਉਹੋ ਹੀ ਸਭ ਕੁਝ ਕਰਦਾ ਵਾ ਤੇ ਉਹੋ ਹੀ ਉਦਮ ਧੀਏ ਦਿੰਦਾ ਵਾ।
ਆਹੋ, ਇਹ ਤੇ ਹੈ ਹੀ ਆ। ਹਾਂ।
ਚਲੋ ਕੋਈ ਗੱਲ ਨਹੀਂ।
ਚਲੋ ਠੀਕ ਆ ਫਿਰ, ਮੈਂ ਵੇਖਾਂ ਕੰਮ ਕਾਰ, ਮੈਂ ਤੇ ਹਵੇਲੀ 'ਚ ਮੈਨੂੰ ਕਿੰਨਾ ਟਾਈਮ ਲੱਗ ਗਿਆ।
ਪੱਠੇ ਪੁੱਠੇ ਪਾਏ ਹੀ ਉਹਦੇ ਨੇ?
ਆਹੋ, ਪਾਏ ਸੀਗੇ।
ਅੱਛਾ।
ਹਾਂ, ਪਾ ਕੇ ਤੇ ਫੇਰ ਹੀ ਗਏ ਸੀਗੇ।
ਆ ਮੁੜ ਕੇ ਧਾਰਾਂ ਦਾ ਵੀ ਟਾਈਮ ਹੋ ਜਾਣਾ।
ਆਹੋ।
ਕਰ ਲਾ ਜੋ ਕਰਨਾ ਫਿਰ।
ਹਾਂ, ਚੰਗਾ।
ਚੰਗਾ।